ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਮਿੱਤਰੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਤੇ ਚੈਨਲ ਨੂੰ ਕਰ ਲਿਓ ਭਰਾ ਬਣ ਕੇ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ ਆ। ਇਕੱਲਾ ਬੰਦਾ ਵੱਡਾ ਨਹੀਂ ਹੁੰਦਾ, ਚਾਰ ਭਾਈ ਹੋਣਗੇ ਫਿਰ ਬਹੁਤ ਵੈਲਿਊ ਬਣ ਜਾਂਦੀ ਹੈ। ਤੇ ਜੇ ਕਿਸੇ ਵੀਰ ਭਰਾ ਨੇ ਬਣਾਉਣੀ ਹੋਈ ਵੀਡੀਓ, ਕਰ ਲਿਓ ਸੰਪਰਕ 6284402919, ਇਹ ਤੁਹਾਡੇ ਭਰਾ ਦਾ ਨੰਬਰ ਹੈ, ਜਦੋਂ ਮਰਜ਼ੀ ਯਾਦ ਕਰ ਲਿਓ, ਅੱਧੀ ਰਾਤ ਭੱਜੇ ਆਵਾਂਗੇ। ਲੈ ਮੌਸਮ ਆ ਬੜਾ ਖਰਾਬ ਭਰਾਵੋ, ਅੱਜ ਪਹੁੰਚ ਗਏ ਸੀ ਆਪਾਂ ਡੱਬਵਾਲੀ ਮੰਡੀ। ਆਹ ਦੇਖੋ ਮੂਰਤਾਂ ਇੱਥੇ ਖੜੀਆਂ, ਜਿੱਧਰ ਜਾਂਦੇ ਆ ਮੂਰਤਾਂ ਹੀ ਆ ਮੂਰਤਾਂ। ਉਹ ਦੇਖੋ ਸਾਹਮਣੇ ਝੋਟੀ ਖੜੀ, ਨਗੀਨਾ ਹੀ ਐ ਵਿਚਾਰੀ, ਕਾਟੂ ਮਾਲ 'ਚ ਖੜੀ ਐ। ਉਹ ਖੈਰ ਕਾਟੂ ਮਾਲ ਕਹਿਣ ਨੂੰ ਜੀ ਨਹੀਂ ਕਰਦਾ ਆਪਣਾ ਤਾਂ ਭਰਾਵੋ, ਕਾਟੂ ਮਾਲ ਤਾਂ ਆਪਾਂ ਬਣਾਤਾ ਇਹ, ਊਂ ਕਾਹਨੂੰ ਕਾਟੂ ਮਾਲ ਸੀਗਾ। ਊਂ ਤਾਂ ਪੂਰਾ ਟੌਪ ਨਗੀਨੇ ਆ ਵਿੱਚ, ਦਿਖਾਉਣੇ ਆ ਤੁਹਾਨੂੰ ਸਾਰੀਆਂ। ਗਾਰਾ ਗੂਰਾ ਬਹੁਤ ਆ ਉਤਰ ਕੇ, ਗੱਡੀ ਕੋਲੇ ਲਾ ਲਈ ਸੀ ਇਹਨਾਂ ਦੇ, ਫਿਰ ਉਦੋਂ ਲੰਘਿਆ ਨਹੀਂ ਜਾਂਦਾ, ਚਿੱਕੜ ਬਹੁਤ ਸੀ। ਤੇ ਵੀਰ ਬਣ ਕੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰੋ, ਜਿਹੜਾ ਭਰਾ ਦੇਖੂਗਾ ਉਹੀ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਤੇ ਵੀਡੀਓ ਅਸ਼ਲੀਲ ਨਹੀਂ ਆਉਂਦੀ ਕੋਈ ਵੀ, ਵਧੀਆ ਵੀਡੀਓ ਆਉਂਦੀਆਂ ਸਾਰੀਆਂ। ਖੇਤੀਬਾੜੀ ਨਾਲ ਸੰਬੰਧਿਤ ਆਪਣਾ ਵਧੀਆ ਖੇਤੀਬਾੜੀ ਵਾਲੇ ਆਉਣਗੇ, ਜਾਂ ਫਿਰ ਆਪਣਾ ਦੂਜਾ ਆਮ ਆਉਣਗੀਆਂ ਜਾਨਵਰਾਂ ਦੇ। ਇਹਨਾਂ ਦੇ ਬਹੁਤ ਪਿਆਰ ਆਪਾਂ ਉਹਨਾਂ ਨਾਲ, ਅੱਜ ਇੰਨੇ ਗਾਰੇ 'ਚ ਵੀ ਆਪਾਂ ਨੂੰ ਆਉਣਾ ਪੈ ਗਿਆ ਇਹਨਾਂ ਕੋਲੇ। ਆ ਜਾਓ ਮਿੱਤਰੋ, ਦਿਖਾਉਣਾ ਤੁਹਾਨੂੰ ਕੀ ਗੱਲਬਾਤ ਆ, ਕਿੰਨੀਆਂ ਕੁ ਮੱਝਾਂ, ਕਿਵੇਂ ਕੁਛ ਹੈ। ਲੈ ਮਿੱਤਰੋ, ਤੁਹਾਨੂੰ ਬਾਈ ਕੋਲੇ ਦਿਖਾਉਣੇ ਕੱਟੀਆਂ, ਬਹੁਤ ਟੌਪ ਲਈ ਖੜਾ ਬਾਈ। ਸਿੰਗੀਆਂ ਸੁੰਗੀਆਂ ਦੇਖੋ। ਆ ਜਾਂਦੀ ਨਹੀਂ, ਕਹਿੰਦੀ ਜਾਂਦੀ ਨਹੀਂ। ਆਹ ਦੇਖੋ ਸਿੰਗ ਸੁੰਗ ਮਿੱਤਰੋ, ਨਿੱਕੀਆਂ ਕਿੰਨੀਆਂ ਪਿਆਰੀਆਂ ਕੱਟੀਆਂ। ਚਾਰੇ ਬਾਈ ਕੋਲੇ ਇੱਕੋ ਹੀ ਚੀਜ਼ ਹੈ। ਆਹ ਦੇਖੋ, ਇੱਕ ਦੂਜੀ ਤੋਂ ਚੜ੍ਹਦੀਆਂ। ਝੋਲੀਆਂ ਦਿਖਾਉਣਾ ਇਹਨਾਂ ਦੀਆਂ। ਆਹ ਦੇਖੋ ਕੀ ਗੱਲਬਾਤ ਆ ਯਾਰ, ਕੱਲਾ ਕੱਲਾ ਥਣ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਬੜਿੰਗ ਪਿੰਡ ਹੈ ਜੀ।
ਬਰਿੰਗ?
ਬੜਿੰਗ ਜੀ, ਬੜਿੰਗ, ਜ਼ਿਲ੍ਹਾ ਮੁਕਤਸਰ।
ਬੜਿੰਗ, ਜ਼ਿਲ੍ਹਾ ਮੁਕਤਸਰ।
ਹਾਂਜੀ।
ਠੀਕ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਆ ਗਿਆ ਬਾਈ ਦਾ। ਕੈ ਕੱਟੀਆਂ ਲੈ ਕੇ ਆਏ ਬਾਈ?
ਆ 6 ਲੈ ਕੇ ਆਏ।
6, ਦੋ ਸੇਲ ਹੋ ਗਈਆਂ?
ਹਾਂਜੀ।
ਕੀ ਰੇਟ ਦੀਆਂ ਵਿਕੀਆਂ ਬਾਈ ਉਹ?
ਉਹ ਵਿਕੀ ਇੱਕ 32,000 ਦੀ ਵਿਕੀ, ਇੱਕ 28,000 ਦੀ ਵਿਕੀ ਹੈ।
ਅੱਛਾ, ਇੱਕ 32,000 ਦੀ ਕਟਾਈ।
ਹਾਂਜੀ।
ਜਿਹੜੇ ਆਪਾਂ ਕੱਟੀਆਂ ਦੇਖੀ ਜਾਂਦੇ ਆ, ਕੀ ਰੇਟ ਪੈ ਜਾਂਦੀਆਂ ਇਹ?
ਹਾਂਜੀ। ਇਹ 25-25 ਹਜ਼ਾਰ ਦਾ ਪੜਤਾ ਜੀ।
ਅੱਛਾ ਵੀ ਮੋਟਾ ਜਿਹਾ ਹਿਸਾਬ ਲਾਤਾ, 25,000 ਰੁਪਈਆ ਦਾ ਦੜਾ ਪੈ ਜਾਂਦਾ ਬਾਈ ਕਹਿੰਦਾ ਇੱਕ ਕੱਟੀ ਦਾ।
ਹਾਂਜੀ।
ਆਹ ਦੇਖੋ ਮੂਰਤ ਵਰਗੀਆਂ ਯਾਰ। ਘਰੇ ਵੀ ਹੁੰਦੀਆਂ ਕੱਟੀਆਂ ਬਾਈ?
ਘਰੇ ਘਰੇ ਵੀ ਹੁੰਦੀਆਂ।
ਕਿੰਨੇ ਕੁ
20-25 ਕੱਟੀਆਂ ਹੋਮ ਘਰੇ ਮਿਲ ਜਾਂਦੀਆਂ।
ਮਿਲ ਜਾਂਦੇ ਜਦੋਂ ਮਰਜ਼ੀ। ਅੱਛਾ, ਤੇ ਨੰਬਰ ਬੋਲ ਦਿਓ ਆਪਣਾ।
ਹਾਂਜੀ। 73070 50009।
ਹਾਂਜੀ, 0009।
9। ਹਾਂਜੀ।
ਬਾਈ ਨਾਲ ਕਰ ਲਿਓ ਸੰਪਰਕ ਮਿੱਤਰੋ, ਜੇ ਕਿਸੇ ਨੇ ਮਿੱਤਰ ਪਿਆਰੇ ਨੇ ਕੱਟੀ ਲੈਣੀ ਹੋਵੇ। ਬਾਈ ਕੱਟੀਆਂ ਬਹੁਤ ਸੋਹਣੀਆਂ ਰੱਖਦਾ। ਉਮਰ ਕਿੰਨੀ ਕੁ ਹੋਊ ਬਾਈ ਇਹਨਾਂ ਦੀ ਲਗਭਗ ਹੁਣ?
ਇਹ ਬਸ ਕੋਈ 15 ਮਹੀਨੇ ਦੀ ਆ, ਕੋਈ 12 ਮਹੀਨੇ ਦੀ ਹੈ।
ਠੀਕ ਹੈ, ਹਾਂ ਖੀਰੀਆਂ ਆ ਗਿਆ।
ਖੀਰੀਆਂ, ਕੱਚੀਆਂ ਖੀਰੀਆਂ।
ਦੇਖੋ ਮਿੱਤਰੋ, ਜੈਡ ਬਲੈਕ ਆ ਕੱਟੀ। ਅੱਛਾ, ਆਹ ਚੀਜ਼ਾਂ ਦੇਖੋ, ਆਹੀਂ ਮੰਡੀਆਂ ਤੋਂ ਕੱਟੀਆਂ ਮਿਲ ਕੇ ਨਾ ਮੇਲੇ ਜਿੱਤ ਲੈਂਦੀਆਂ। ਹਾਂ ਦੇਖੋ ਝੋਲੇ ਝਾਲੀਆਂ ਦੇਖੋ ਇਹਨਾਂ ਦੀਆਂ।
ਥਣ ਥੁਣ ਦੇਖੋ ਯਾਰ, ਬੜੇ ਪਿਆਰੇ ਲੱਗੇ ਟੌਪ ਦੇ ਯਾਰ। ਪਿੱਠ ਪੁੱਟ ਦੇਖੋ ਤਾਂ ਕੱਟੀਆਂ ਦੀ। ਆਹ ਬਾਈ ਲੈ ਕੇ ਆਇਆ ਕੱਟੀਆਂ, ਡੱਬਵਾਲੀ ਮੰਡੀ ਤੇ ਹੈ। ਬਾਈ ਦਾ ਨੰਬਰ ਆ ਗਿਆ, ਕਰ ਲਿਓ ਸੰਪਰਕ। ਆ ਦੇਖੋ, ਆਹ ਚੀਜ਼ਾਂ ਰੱਖਦਾ ਬਾਈ। ਇਹ ਤੋਂ ਥੋੜੀਆਂ ਵੱਡੀਆਂ ਵੀ ਹੁੰਦੀਆਂ ਬਾਈ?
ਵੱਡੀਆਂ ਵੀ ਹੁੰਦੀਆਂ ਬਾਈ।
ਅੱਛਾ ਠੀਕ ਹੈ। ਮੱਝਾਂ ਮੁੱਝਾਂ?
ਮੱਝਾਂ ਵੀ ਹੈਗੀਆਂ।
ਮੱਝਾਂ ਵੀ ਹੈਗੀਆਂ। ਬਾਈ ਤੋਂ ਜਾਣਕਾਰੀ ਜਿੰਨੀ ਮਰਜ਼ੀ ਲੈ ਲਓ ਫੋਨ ਕਰਕੇ। ਬਾਈ ਸੁਭਾਅ ਦਾ ਵੀ ਠੀਕ ਲੱਗਦਾ ਆਪਾਂ, ਨੇਕ ਬੰਦਾ ਹੈ। ਤੇ ਕੰਮ ਬਾਈ ਕਹਿੰਦਾ ਆਪਾਂ ਨੂੰ ਸ਼ੌਂਕ ਹੈ, ਕੋਈ ਮਜਬੂਰੀ ਨਹੀਂ ਵੇਚਣ ਦਾ, ਲਿਆ ਕੇ ਸ਼ੌਂਕ ਹੁੰਦਾ।
ਹਾਂ, ਤੀਜੀ ਪੀੜ੍ਹੀ ਹੋ ਗਈ ਸਾਨੂੰ ਸ਼ੌਂਕ, ਤੀਜੀ ਪੀੜ੍ਹੀ ਹੋ ਗਈ ਇਸੇ ਕੰਮ 'ਚ।
ਹਾਂਜੀ ਠੀਕ ਹੈ, ਇਹ ਕੰਮ ਕਰਦੇ ਨੇ। ਚਲੋ ਬਹੁਤ ਵਧੀਆ ਗੱਲ ਹੈ ਭਰਾਵਾ, ਹਨਾ। ਇੱਥੇ ਮਾਰ ਲਿਆ ਕਰੋ ਗੇੜਾ, ਕੱਟੀਆਂ ਬਹੁਤ ਮਿਲ ਜਾਂਦੀਆਂ ਇੱਥੋਂ। ਡੱਬਵਾਲੀ ਮੰਡੀ ਐਤਵਾਰ ਲੱਗਦੀ ਆ, ਐਤਵਾਰ ਇੱਥੋਂ ਕਰ ਲਓ ਚੈੱਕ। ਲਾ ਲਿਓ ਬਾਈ ਨੂੰ ਫੋਨ, ਆ ਜਾਓ, ਦੇਖਦੇ ਆ ਅੱਗੇ ਕੀ ਗੱਲਬਾਤ ਹੈ। ਲੈ ਮਿੱਤਰੋ, ਇੱਕ ਤੁਹਾਨੂੰ ਆਹ ਕੱਟੀ ਦਿਖਾਉਣੇ ਆ, ਫੂਲੀ ਹੈ।
ਇਹਦੇ 25 ਹੈ।
ਸਿੰਗ ਸੁੰਗ ਦੇਖੋ,
ਕੱਟੀ ਪੂਰੀ ਸ਼ਕੀਨ ਹੈ ਬਾਈ ਯਾਰ।
ਕੱਟੀਆਂ ਬਹੁਤ ਟੌਪ ਦੀਆਂ ਆਉਂਦੀਆਂ ਇੱਥੇ ਯਾਰ। ਤੋਰੀ ਮਾੜੀ ਤੋਰੀ, ਖੜੇ ਖੜੇ ਖੜੇ। ਆਹ ਦੇਖ ਮਿੱਤਰੋ, ਕੱਲਾ ਕੱਲਾ ਥਣ ਹੈ, ਪਿੱਠ ਪੁੜੇ ਦੀ ਵੀ ਸਹੀ ਆ ਤਾਂ ਕੱਟੀ।
ਮੈਂ ਲੱਗਦਾ ਰੰਗ ਨਾ ਹੜਦਾ।
ਸਿੰਗ ਸੁੰਗ ਕੁੰਡਾ ਰੁਪਈ ਉਂਗਲ ਨਹੀਂ ਡੱਬਦੀ।
ਬਹੁਤ ਚੰਗੀ ਕੱਟੀ ਬਾਈ।
ਇੱਥੇ ਬਾਜੀ ਤੋਂ ਪੁੱਛਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਉਂਦਾ ਬਾਈ। ਸਤਿ ਸ੍ਰੀ ਅਕਾਲ ਬਾਈ।
ਆਹ ਕੱਟੀ ਦਿਖਾਈ ਆਪਾਂ, ਕਿੰਨਾ ਚਿਰ ਹੋ ਗਿਆ, ਕਿੰਨੇ ਚਿਰ ਦੀ ਆ ਇਹ ਉਮਰ?
25 ਉਮਰ ਹੋ ਗਈ ਡੇਢ ਕੁ ਸਾਲ ਦੀ ਹੈ।
1.5 ਸਾਲ ਦੀ। ਕੀ ਰੇਟ ਆ ਤਾਂ ਜਾਇਜ਼ ਆ?
25,000 ਦੀ ਦੇਣੀ ਹੈ ਬਸ।
ਹਾਂ ਨਾ ਮਾਨ ਤਾਨ ਕਰ ਦੇਗਾ। ਚੱਲ ਹਾਂ ਕਰ ਦੂਗਾ।
ਕੋਈ ਹੋਰ ਕਰ ਦੇਂਗੇ 1500 ਘੱਟ ਕਰ,
ਤੇ ਨੰਬਰ ਬੋਲ ਤੇਰਾ,
1500 ਹੋਰ ਘੱਟ।
ਨੰਬਰ ਬੋਲ ਦੇ।
7497086171, 7497086171।
ਹਾਂ ਕਰ ਲਿਓ ਬਾਈ ਨਾਲ ਸੰਪਰਕ। ਹੋਰ ਵੀ ਕੱਟੀਆਂ ਹੁੰਦੀਆਂ ਤੇਰੇ ਕੋਲੇ?
ਔਰ ਆ
ਇੱਕ ਬਾਈ ਆਹ ਲਈ ਫਿਰਦਾ ਓਏ। ਆ ਯਾਰ ਬੜੀਆਂ ਪਿਆਰੀਆਂ ਕੱਟੀਆਂ ਯਾਰ, ਨਿੱਕੇ ਨਿੱਕੇ ਹਨਾ। ਆ ਦੇਖੋ ਥਣ ਤੁਹਾਨੂੰ ਸਾਰੀਆਂ ਦੇਖੋ ਜੇ।
ਦੇ ਦੇ ਭਾਣਾ ਦੇ ਦੇ
ਇੱਕ ਉਹ ਬਾਈ ਲਈ ਖੜਾ, ਉਹਨੂੰ ਪੁੱਛਦੇ ਆ। ਕੱਟੀਆਂ ਤੇ ਬਹੁਤ ਆ ਭਰਾਵੋ, ਇਹ ਤੇ ਮਾਰ ਲਿਆ ਕਰੋ ਗੇੜਾ, ਜੇ ਜੀ ਮਰਜ਼ੀ ਕੱਟੀ ਲੈ ਛਾਂਟ ਕੇ। ਕਿਉਂ ਬਾਈ ਪੂਰੀਆਂ ਕੱਟੀਆਂ ਸੇ? ਇੱਕ ਆਹ ਪੁੱਛਦੇ ਬਾਈ ਨੂੰ, ਇਹ ਫੂਲੀ ਐ। ਆਹ ਦੇਖ ਨੀ ਬਾਈ, ਕੀ ਹਾਲ ਹੈ?
ਐਮਆਰਟੀ ਦੀ। ਠੀਕ ਹੈ ਜੀ।
ਆਹ ਕੱਟੀ ਕਿੰਨੇ ਚਿਰ ਦੀ ਹੈ ਬਾਈ ਇਹ?
9 ਮਹੀਨਿਆਂ ਦੀ ਹੈ ਬਾਈ।
9 ਮਹੀਨਿਆਂ ਦੀ?
ਹਾਂ
ਅੱਛਾ ਯਾਰ।
ਹਾਂ
ਤੇ ਕੀ ਰੇਟ ਇਹਦਾ ਜਾਇਜ਼ ਆ?
ਹਾਂ।
ਰੇਟ ਦੇਣ ਲੈਣ
18,000। 15 ਦੀ।
ਮਾਨਤਾਨ ਕਰ ਦੇਗਾ। ਚੱਲ ਮਾਨਤਾਨ ਬਾਈ ਕਰ ਦੂ।
ਹਾਂ
ਫੂਲੀ ਕੱਟੀ ਆ, ਸਿੰਗ ਇਹ ਵੀ ਮੋੜ ਗਈ ਨੇੜਿਓਂ। ਤੇ ਨੰਬਰ ਬੋਲ ਦੇ ਤੇਰਾ ਨੰਬਰ।
ਹਾਂਜੀ, ਨੰਬਰ 78499 72603 ਜੀ।
ਹਾਂ ਕਿਹੜਾ ਪਿੰਡ ਹੈ?
ਬੁੱਟਰ ਬਖੂਆ ਜੀ।
ਬੁੱਟਰ। ਆਹ ਦੇਖੋ ਬਾਈ ਦੀ ਕੱਟੀ ਆਈ ਦੀ ਵੀ ਚੰਗੀ ਆ ਯਾਰ। ਕੱਟੀਆਂ ਚ ਸਾਰੀਆਂ ਚੰਗੀਆਂ ਭਰਾਵਾ।
ਨਿਸ਼ਾਨੀਆਂ ਸਾਰੀਆਂ ਚੰਗੀਆਂ ਬਾਈ।
ਹਾਂ ਨਹੀਂ ਕੱਟੀ ਤੇਰੀ ਸੈੱਟ ਆ ਭਰਾ, ਝਾਂਜਰਾ ਝੁੰਜਰਾ ਪਾ ਰੱਖਿਆ ਬਾਈ ਨੇ। ਕਰ ਲਿਓ ਬਾਈ ਨਾਲ ਸੰਪਰਕ। ਹੋਰ ਦਿਖਾਉਣੇ ਆ ਜਾਓ ਮਿੱਤਰੋ। ਆਹ ਦੇਖੋ ਮਿੱਤਰੋ, ਸਿੰਗ ਸੁੰਗ ਲੰਮਾਈ ਕੱਟੀ ਦੀ ਹੋਣੀ ਕਿੰਨੀ ਆ, 1.5 ਸਾਲ ਦੀ ਆ। ਸਿੰਗ ਮੋੜ ਗਈ ਨੇੜਿਓਂ ਤੇ ਥਣ ਥੁਣੇ ਤੁਹਾਨੂੰ ਦਿਖਾਏ ਸੀ ਪੂਰੇ ਟੌਪ ਦੇ। ਆਹ ਵੀ ਕੱਟੀ ਬਾਈ ਕੋਲ ਗ੍ਰੇਡਡ ਆ ਗਈ, ਇਹ ਪੂਰੀ ਵਧੀਆ। ਉਹ ਨਿੱਕੀ ਜੈਡ ਬਲੈਕ ਆ ਗਈ ਸਾਰਿਆਂ ਤੋਂ। ਕੱਟੀਆਂ ਇੱਥੋਂ ਜਿੰਨੀਆਂ ਮਰਜ਼ੀ ਲੈ ਜਾ ਕਰੋ, ਮਾਰ ਜਾ ਕਰੋ ਗੇੜਾ। ਆਹ ਖੜੀਆਂ ਭਰਾਵੋ, ਨਾਲ ਤਾਂ ਇਹਨਾਂ ਤੋਂ ਬਚ ਜਾਣਗੀਆਂ। ਆਹ ਦੇਖੋ, ਆਹ ਮੱਝ ਕਿੰਨੀ ਸੋਹਣੀ ਹੈ। ਆਹ ਕੱਟੀਆਂ ਬਾਈ ਕੋਲੇ ਬਹੁਤ ਟੌਪ ਦੀਆਂ। ਇਹਨੂੰ ਪੁੱਛਦੇ ਆ ਬਾਈ ਨੂੰ ਕਿਹੜਾ ਪਿੰਡ ਹੈ, ਕੀ ਗੱਲਬਾਤ ਆ, ਕਿੰਨੇ ਰੁਪਏ ਦੀ ਕੱਟੀ ਆ। ਆਹ ਦੇਖੋ ਸਿੰਗ ਸੁੰਗ ਪੂਰੇ ਟੌਪ ਦੇ ਆ ਕੱਟੀਆਂ ਦੇ ਵਿੱਚ ਤਾਂ। ਆਹ ਦੇਖੋ, ਕੱਟੀਆਂ ਤੋਂ ਬਹੁਤ ਮਿਲ ਜਾਂਦੀਆਂ। ਆਹ ਬਾਈ ਲੈ ਕੇ ਆਇਆ, ਪੁੱਛਦੇ ਇਹਨੂੰ ਕਿਹੜਾ ਪਿੰਡ ਆ ਬਾਈ ਨੂੰ। ਉਹ ਤੁਹਾਨੂੰ ਹੋਰ ਦਿਖਾਉਣੇ ਆ। ਆਹ ਦੇਖੋ, ਆਹ ਦੇਖੋ ਸਿੰਗ ਸੁੰਗ ਮਿੱਤਰੋ, ਕਿੰਨੇ ਸੋਹਣੇ ਸਿੰਗ ਆ ਯਾਰ, ਕੁੰਡੀਆਂ ਝੋਟੀਆਂ ਯਾਰ। ਆਹ ਦੇਖੋ, ਦੇਖਣ ਬਹੁਤ ਲੋਕ। ਆਹ ਤਾਂ ਯਾਰ ਕੱਟੀ ਬਾਹਲੀ ਸਿਰਾ ਭਰਾਵਾ। 25,000 ਦੀ ਕਹਿੰਦਾ ਬਾਈ, ਮਾਣ ਤਾਣ ਹੋਰ ਰੋਜ਼ ਮਤਲਬ 22,000 ਦੀ ਦੇਤੀ ਤਾਂ ਠੀਕ ਲੱਗਦੀ ਹੈ। ਆਹ ਦੇਖੋ ਮਿੱਤਰੋ, ਚੱਕੜ ਵਾਲਾ ਅੱਜ ਹੈਗਾ, ਸੌਦਾ ਹੋਈ ਜਾਂਦਾ ਇਹਦਾ।
ਬਾਈ ਬਣ ਕੇ ਤੈਨੂੰ ਆਖਤਾ ਕਸਮੀ ਗੱਲ ਹੈ।
ਲੈ ਜਾ ਬਾਈ, ਉਹ ਚੰਗੀ ਹੈ ਕੱਟੀ ਯਾਰ। ਹਾਂ ਬਾਈ, ਲੈ ਜਾ, ਸੰਗੀ ਹੈ ਕਹਿੰਦੇ, ਨਹੀਂ ਮਿਲਦਾ।
ਬੋਲਾ ਸਿੰਘ ਆ ਬਾਈ, ਆ ਸਿੰਘ ਮਿਲਦਾ ਹੀ ਨਹੀਂ ਇਹੋ ਜਿਹਾ। ਕੀ ਮੰਗਦੇ ਹੋ ਬਾਈ ਕੱਟੀ ਦਾ?
ਨਵੇੜ ਦੇ ਪਰੇ ਯਾਰ।
1.5 ਸਾਲ ਦੀ ਕੱਟੀ ਹੈਗੀ ਹੈ। ਕੀ ਮੰਗਦੇ ਹੋ ਜੀ? 25,000 ਦੀ ਹੈ ਸਰਦਾਰ ਜੀ।
25,000 ਮੰਗਦਾ, ਮਾਣ ਤਾਣ ਕਰ ਦੂ ਬਾਈ ਯਾਰ। ਸਿੰਗ ਸੁੰਗ ਬਹੁਤ ਟੌਪ ਦਾ, ਗੱਲ ਕਰ ਫੂਲ ਆ ਗਿਆ ਥੋੜਾ ਜਿਹਾ। ਨਿਮੇੜ ਦੇ ਯਾਰ, ਕਿੰਨਾ ਨਿਮੇੜੇਗਾ ਪਰੇ? ਕਿਉਂ ਬਾਈ? ਆਹ ਦੇਖ,
ਕਿੰਨੇ ਦੇਣੀ, ਕਿੰਨੇ? 25,000 ਦੀ ਸਰਦਾਰ।
ਆਹ ਦੇਖੋ ਗਾਹਕ ਬਹੁਤ ਖੜਿਆ ਕੱਟੀਆਂ ਕੋਲੇ।
ਇਹਦਾ ਕੀ ਤੜਕੇ ਹੀ ਖੜੀ ਹੈ ਕੱਟੀ, ਕੀ ਕੁਛ ਮਰਜੀ ਭੈਣ ਜੋ ਦੇਖੀ।
ਗੱਲ ਕਰ ਚੱਕੜ ਵਾਲਾ ਜਾਓ, ਦੇਖੋ ਇੱਧਰ ਮਸਾਂ ਹੀ ਆ ਭਰਾਵੋ, ਅੱਜ ਤਾਂ ਬੂਟ ਬਾਟ ਲਾ ਦਿਆ, ਫਿਰ ਨੰਗੇ ਪੈਰੀ ਕਰਤਾ ਕੰਮ, ਮੈਂ ਨੰਗੇ ਪੈਰੀ ਬਣਾ ਦਈਏ। ਉਧਰ ਦੇਖਦੇ ਆ ਦੁੱਧ ਵਾਲਿਆਂ ਕੋਲੇ ਜਾਈਏ ਕਿ ਨਾ। ਤੁਹਾਡਾ ਪਿਆਰ ਖਿੱਚ ਲਿਆਉਂਦਾ ਭਰਾਵੋ, ਪਿਆਰ। ਆਹ ਦੇਖ ਕਿੰਨੇ ਖੜੇ ਆ ਇੱਧਰ, ਹੋਰ ਖੜੇ ਆ, ਹੋਰ ਦਿਖਾ ਦਿੰਦੇ ਆ। ਆਹ ਦੇਖੋ ਸਿੰਗ ਵਾਲੇ ਕੁੰਡੇ ਯਾਰ ਇਹਨਾਂ ਦੇ। ਆਹ ਦੇਖੋ ਮੂਰਤਾਂ ਹੀ ਆ ਵਿੱਚ ਤਾਂ ਖੜੀਆਂ, ਇਹ ਚ ਖੜ ਜਾਂਦੀਆਂ ਆ ਕੇ ਵਿਚਾਰੀਆਂ ਕਟਹਿਰੇ 'ਚ ਯਾਰ ਇਹ। ਆਹ ਸਿੰਗ ਕੀ ਹੈ ਇਹਦਾ, ਕਿੱਥੇ ਮਿਲਦਾ, ਉਹ ਸਿੰਗ ਕਿੱਥੇ ਮਿਲਦਾ। ਕੱਟੀਆਂ ਸਾਰੀਆਂ ਟੌਪ ਕੁਆਲਿਟੀ ਦੀਆਂ ਭਰਾਵਾ, ਕੱਟੀਆਂ ਮੈਂ ਸਾਰੀਆਂ ਠੀਕ ਹੈ। ਉਹ ਤਾਂ ਉਹ ਨਹੀਂ ਫਿਰਦਾ। ਹਾਂ, ਆਹ ਝੋਟੀ ਮਤਲਬ 2 ਕੁ ਸਾਲ ਦੀ ਹੋਊਗੀ, 2.5 ਦੀ ਵੱਧ ਤੋਂ ਵੱਧ।
ਇਹਦਾ ਪੁੱਛਦੇ ਆ ਬੱਚਾ ਲਈ ਪਤਾ ਨਹੀਂ ਹੈ ਕਿੱਥੇ ਨੇ।
ਉਹ ਖੜੇ ਬਈ, ਉਹ ਵਿੱਚ
ਓ ਬਾਈ ਆਓ ਯਾਰ, ਕਰਾਓ ਲੈਬ ਸੌਦਾ। ਲਿਆ ਘੇਰ ਕੇ ਯਾਰ।
ਇੱਧਰ ਗਿਆ ਹੈ ਹੀ ਨਹੀਂ ਯਾਰ ਇੱਧਰ। ਆਹ ਦੇਖ ਕਿੰਨੀ ਪਿਆਰੀ ਕੱਟੀ ਹੈ ਯਾਰ, ਪੂਰੀ ਕਾਲੀ ਕੱਟੀ ਹੈ ਵੀ ਇਹਨਾਂ ਕੋਲੇ ਖੜੀ ਆ, ਰੰਗ ਜਿਹਾ ਲਾਤਾ ਇਹਨਾਂ ਨੇ। ਤੇ ਆਹ ਦੇਖੋ ਸਿੰਗ ਸੁੰਗ,
ਤੂੰ ਦੱਸ ਦੇ, ਤੂੰ ਦੱਸ ਦੇ ਮਹਾਰਾਜ ਯਾਰ, ਮੇਰੀ ਗੱਲ ਰੱਖਣ ਨੂੰ ਦੇਣੀ ਆਪਾਂ ਕਿਹੜੀ।
ਆਹ ਦੇਖ ਸੌਦਾ ਹੋਈ ਜਾਂਦਾ ਕੱਟੀ ਦਾ।
ਦੰਦ ਹੋ ਗਈ ਬਈ, ਇਹ ਦੰਦ ਦੋ ਹੋ ਗਈ।
ਨਾ ਅਖੀਰੀ ਹੋਊ ਬਈ ਯਾਰ, 2 ਦਿਨ ਤੱਕ ਕਿੱਥੋਂ ਹੋ ਗਈ ਪਟਲਾ।
ਪੱਕੀ ਆ।
ਅੱਛਾ ਉਹ ਦੇਖੀਏ ਬਈ ਯਾਰ, ਦੰਦ ਪੱਟ ਕੇ ਦੇਖੀ ਆ, ਮੂੰਹ ਪੱਟ ਲੈਂਦੀ ਆ।
ਖੀਰੀ ਹੈ ਬਾਈ।
ਹੈਂ?
ਖੀਰੀ, ਉਹ ਬੰਦਾ ਸਾਡਾ ਖੀਰੀ ਹੈ ਜਮਾ।
ਕੀ ਹਾਲ ਆ ਬਾਈ? ਹੋਰ ਬਾਈ, ਕਿਹੜਾ ਪਿੰਡ ਤੇਰਾ? ਉਹ ਧੌਲਾ। ਗਾਈਆਂ ਲਿਆਉਣਾ ਨਾ ਬਾਈ, ਗਾਈਆਂ ਲਿਆਉਣਾ ਨਾ, ਆਊਂਗਾ ਤੇਰੇ ਕੋਲ। ਚੰਗਾ, sardulgarh ਆ ਬਾਈ। ਚੰਗਾ। ਇਹ ਸੀ ਬਾਈ ਧੌਲੇ ਤੋਂ ਚਮਕੌਰ। ਹਾਂ, ਉਹ ਤਾਂ ਪੂਰਾ ਮੇਲੇ ਲਾ ਗਿਆ, ਮਾੜਾ ਜਿਹਾ ਹੋ ਗਿਆ, ਉਧਰ ਸੌਦਾ ਹੋ ਜਾਂਦਾ, ਇੱਧਰ ਸੌਦਾ ਹੋ ਜਾਂਦਾ। ਆਹ ਝੋਟੀ ਪੂਰੀ ਟੌਪ ਦੀ ਖੜੀ ਹੈ। ਆਹ ਦੇਖੋ, ਇੱਧਰ ਦੇਖੋ, ਮਾਰੋ ਨਿਗਾਹ ਓਏ ਕੱਟੀਆਂ ਦੇਖੋ, ਕੱਟਾ ਕੱਟੀ ਹੈ ਤੇ ਕੱਟੀ ਹੈ ਕਿੰਨੀ ਪਿਆਰੀ ਹੈ। ਥਣ ਦੇਖੋ ਕਿੰਨੇ ਵਧੀਆ ਲੱਗੇ ਆ। ਉਹ ਥੱਲੋਂ ਟੁੱਟੀ ਹੈ ਮਾੜੀ ਜਿਹੀ, ਥੱਲੋਂ ਦੇਖੋ ਥਣਾਂ ਥੁਣਾਂ ਦੀ। ਛੋਟੀ ਉਮਰ ਦੀ, ਬਾਹਲੀ ਨਹੀਂ ਹੈਗੀ ਵੱਡੀ ਇਹ। ਬਾ ਕੁੱਲ ਹੋਊ ਮਲਾ 1.5 ਕੁ ਸਾਲ ਦੀ ਇਹ। ਹਾਂ, ਵਿੱਚ ਕੱਟੇ ਵੀ ਆ, ਕੱਟੇ ਵੀ ਆ, ਸਾਰੇ ਕੱਟੇ ਆ। ਬੂਰਾ ਕੱਟਾ ਕੱਟੀ, ਇਹ ਵੀ ਕੱਟਾ ਬੂਰਾ, ਇਹ ਵੀ ਕੱਟਾ। ਆਹ ਕੱਟਿਆ, ਆਹ ਕੱਟੀ ਕਿੰਨੀ ਵਧੀਆ ਖੜੀ ਦੇਖ ਲੈ। ਪਿੱਠ ਪੁੜਾ ਦੇਖੋ ਕੱਟੀ ਦਾ, ਐਨ ਪੱਧਰੀ ਹੈ ਜਮਾਂ। ਆਹ ਕਿੰਨੀ ਪਿਆਰੀ ਹੈ ਯਾਰ। ਬੂਰੀ ਆ ਗਈ, ਇੱਕ ਆਹ ਬੈਠਿਆ ਕੱਟਾ। ਆਹ ਝੋਟੀ ਦੇਖੋ ਕਿੰਨਾ ਸੋਹਣਾ ਸਿੰਗ ਆ। ਆਹ ਕੱਟੇ ਦਾ ਪਿੱਠ ਪੁੜਾ ਕਰ ਲਓ ਚੈੱਕ। ਕੱਦ ਕੁੱਦ ਐ ਲੱਗਦਾ ਭਾਵੇਂ ਬਜਰੰਗੀ ਲਜਵਾਣੇ ਦਾ ਹੁੰਦਾ। ਆਹ ਕੱਟਾ, ਆਹ ਲੈ ਫੂਲੀ ਝੋਟੀ ਬਹੁਤ ਸੋਹਣੀ ਹੈ। ਸਾਰੇ ਯਾਰ ਟੌਪ ਕਲਾਸ ਦੇ ਆ ਯਾਰ। ਇੱਕ ਭਾਈ ਆ ਮੈਂ ਇਸ ਲਿਆ, ਇਹਦਾ ਨਾਲ ਦੁੱਧ ਵੀ ਦਿੰਦੀ ਹੋਊ ਅਜੇ। ਵਿੱਚ ਤਾਂ ਝੋਟੀਆਂ ਯਾਰ ਬਾਹਲੀਆਂ ਟੌਪ ਕਲਾਸ ਦੀਆਂ, ਮੇਲਿਆਂ 'ਚ ਹੀ ਆਉਂਦੀਆਂ ਝੋਟੀਆਂ ਮੇਲਿਆਂ 'ਚ। ਆਹ ਦੇਖੋ ਕਿੱਡਾ ਕੱਦ ਕਾਠ ਆ ਯਾਰ। ਆਹ ਕਰ ਲਓ ਚੈੱਕ ਮਿੱਤਰੋ ਝੋਟੀਆਂ। ਹਾਂ ਪੁੱਤ, ਹਾਂ ਕੀ ਕਰਨਾ? ਇਹ ਜਾਨਵਰ ਨਿੱਕੇ ਨਿੱਕੇ ਆ ਯਾਰ। ਆਹ ਦੇਖੋ।
ਪੂਰਾ ਗਾਲ ਸਾਲੇ
ਦੇ ਦੇਣਾ ਬਾਈ ਕੱਟੀ ਯਾਰ। ਉਹ ਆਓ ਕਿੰਨਾ ਲਾ? 25,000 ਲਾਤਾ, 25,000 ਲਾਤਾ ਬਾਈਆਂ ਨੇ ਆ ਕੱਟੀ ਦਾ। ਕਹਿੰਦਾ ਬਾਈ ਕਿਹੜੇ ਪਿੰਡੋਂ ਆ ਬਾਈ?
ਝੁਰੜ ਖੇੜਾ ਜੀ।
ਝੋਰੜ ਖੇੜਾ। ਇਹ ਕਿੱਥੇ ਕਾ ਬਾਈ?
ਇਹ ਪੰਜਾਬ ਚ ਹੀ ਅਬੋਹਰ ਦੇ ਕੋਲ।
ਅਬੋਹਰ ਕੋਲੇ।
ਅਬੋਹਰ ਕੋਲੇ। ਸਪੈਸ਼ਲ ਕੱਟੀਆਂ ਲੈਣਾ?
ਓਏ ਉਹ ਜਾ ਇੱਥੇ ਇੱਕ ਕੱਟਾ ਲੈ ਲਿਆ ਕੇ ਫਿਰ ਚੱਲ ਝੋਟਾ ਛੱਡ ਦਿਆਂਗੇ ਯਾਰ, ਸ਼ੌਂਕ ਨਾਲ ਛੱਡ ਦਿਆਂਗੇ।
ਸ਼ੌਂਕ ਆਇਆ ਤੁਹਾਨੂੰ ਹੈ ਨਾ? ਨਹੀਂ ਵਧੀਆ ਗੱਲ ਆ ਯਾਰ ਸ਼ੌਂਕ ਤਾਂ, ਇਹ ਸ਼ੌਂਕ ਮਾੜਾ ਨਹੀਂ ਹੈਗਾ ਬਾਈ। ਆਹ ਦੇਖੋ ਆਹ ਕੱਟੀ ਯਾਰ,
ਓਏ ਦੱਸ ਦੇ ਕਿੰਨੇ ਲਾਸਟ ਆ ਜਾ ਉਰੇ ਯਾਰ।
ਆ ਜਾ ਦੇ ਦੇ ਕੱਟੀ ਯਾਰ, ਐਡੀ ਦੂਰੋਂ ਆਇਆ ਬਾਈ।
ਹਾਂ ਆ ਬਾਈ ਅਖੀਰ ਮੇਰੀ ਹੈ।
ਆਹ ਦੇਖੋ, ਆਹ ਦੇ ਦੇ।
ਕਿੰਨਾ ਲਾਇਆ ਬਾਈ ਯਾਰ?
ਬੋਲ ਵੀਰੇ, ਇੱਕ ਵਾਰੀ ਤੇ ਛੱਡ ਦੇ।
ਤੂੰ ਕਿੰਨੇ ਕਹਿਣਾ ਹੈ?
45।
45 ਜਾਇਜ਼ ਹੀ ਲਾ ਦੇ ਤੈਨੂੰ, 2 ਰੁਪਏ ਕਮਾ ਲਾ ਤੂੰ।
44 ਦੀ ਲੈ ਜਾ, 28 ਦੀ ਦੇ ਦੇ ਯਾਰ।
ਓਹੋ ਨਹੀਂ, ਤੂੰ ਜਾਇਜ਼ ਕਮਾ ਲਾ ਯਾਰ, ਹਨਾ?
28 ਦੀ ਦੇ ਕੱਟੀ ਯਾਰ, 28 ਦੀ।
28 ਦੀ, 28 ਦੀ ਮੰਗੇ।
ਤੂੰ 2-3 ਹਜ਼ਾਰ ਰੁਪਏ ਲੈ ਲਾ ਨਫਾ।
ਚੱਲ 30 ਦੀ ਦੇ ਦੇ। ਹਾਂ ਓਏ।
ਬਣਨਾ ਨਹੀਂ ਭਾਈ, ਬਣਨਾ ਨਹੀਂ ਮੇਰੇ ਵੀਰ, ਬਣਨਾ ਨਹੀਂ। ਮੈਂ ਜੋ ਦੇਤਾ ਨਹੀਂ ਬਣਦਾ ਵੀਰ, ਬਣਦਾ ਨਹੀਂ ਸੌਦਾ।
ਹੈ
ਵੇਖ ਲਾ ਭਰਾਵਾ ਯਾਰ।
ਇਹ ਲੈ ਜਾ, ਕਿੰਨੇ ਦੀ ਦੇ
ਜਾਨ ਬਚੂਗੀ ਨਾਲ। ਓਏ ਸੁਣ, ਨਾਲ ਦੀ ਜਾਨ ਬਚੂਗੀ।
ਹੋਰ ਯਾਰ ਕੱਟੀ ਵਧੀਆ
ਕਿਉਂ?
ਆ, ਭਾਵੇਂ ਚੋਦੂ ਵੀ ਤਕੜੀ ਯਾਰ ਮੈਨੂੰ ਤਾਂ ਲੱਗਦਾ ਯਾਰ, ਹਨਾ? ਇਹਦਾ ਕੱਦ ਹੀ ਘੱਟ ਲੱਗਦਾ, ਕੱਟੀ ਆ ਵੀ ਟੌਪ ਕਲਾਸ ਹੈ।
ਹੋਰ ਚਲੋ ਵੀ।
ਇਹਦਾ ਕੀ ਰੇਟ ਹੈ?
ਇਹਦਾ ਰੇਟ
ਹਾਂ ਸਹੀ ਦੱਸੀ।
37,000।
37। ਕੱਟੀ ਦੇ ਟੌਪ ਕਲਾਸ ਆ ਭਰਾ ਇਹਦੇ ਨਾਲ। ਆਹ ਦੇਖ ਬਾਈ ਓਏ, ਹੈਂ ਝੋਲੀ ਹੈ ਨਾ, ਬੜੀ ਝੋਲੀ ਹੈ ਯਾਰ, ਝੋਲੀ ਬਹੁਤ ਆ ਮਿੱਤਰੋ। ਆਹ ਕੱਟੀ ਦੀ ਹੈ ਨਿੱਕੀ ਜੀ ਹੈ। ਆਹ ਬਾਈ ਆਹ ਵੀ ਕੱਟੀ ਪੁੱਛਦੇ ਆ। ਕੱਟੀਆਂ ਵਾਲੇ ਆਉਂ ਤਾਂ ਬਹੁਤ ਲਾ ਕੇ ਬਾਈ ਭਰਾਵਾ, ਜੇ ਲੈ ਜਾਣ ਤਾਂ ਵਿਚਾਰੀਆਂ ਨੂੰ, ਨਹੀਂ ਤਾਂ ਇਹ ਲੈ ਜਾਣਗੇ। ਆਹ ਦੇਖੋ, ਆਹ ਕੱਟੀ ਦਾ ਪੁੱਛੀ ਜਾਂਦੇ ਆ, 37,000 ਰੁਪਇਆ ਕਹਿੰਦਾ ਬਾਈ ਕੱਟੀ ਦਾ ਉਹਦਾ। ਇਹਦਾ 44,000, ਇਹਦਾ 30,000 ਲਾਤਾ ਬਾਈਆਂ ਨੇ, ਗੱਲ ਕਰ ਦਿੱਤੀ ਨਹੀਂ। ਆਹ ਥੱਲੋਂ ਤਾਂ ਬੜੀ ਟੌਪ ਆ ਯਾਰ ਤੇਰੀ ਕੱਟੀ। ਆਹ ਨਿੱਕੀ ਜਿਹੀ ਕੱਟੀ ਆ, ਉਮਰ ਇਹਦੀ ਉਹ ਮਤਲਬ 15-16 ਮਹੀਨਿਆਂ ਦੀ। ਮਾਰ ਲਿਆ ਕਰੋ ਗੇੜਾ ਮਿੱਤਰੋ ਇੱਥੇ, ਗਾਰਾ ਬਹੁਤ ਅੱਜ ਯਾਰ, ਸਮਾਰ ਕੇ ਦਿਖਾਏ ਨਹੀਂ ਜਾਂਦੇ। ਬਾਕੀ ਤੁਸੀਂ ਆਪੇ ਦੇਖ ਲਓ ਸਮਾਰ ਕੇ ਸੈੱਟ ਜਾ ਕਰਕੇ। ਆਹ ਦੇਖੋ
ਜਿਹੜੀ ਇੱਥੇ ਖੜੀ ਸੀ।
ਜਾਨਵਰ ਸਾਰੇ ਪਿਆਰੇ ਆ, ਤੇ ਮਾਰ ਲਿਆ ਕਰੋ ਡੱਬਵਾਲੀ ਚ ਗੇੜਾ ਭਰਾਵੋ। ਆਹ ਦੋ ਬਾਈ ਆ ਲਈ ਖੜਾ, ਆ ਬਾਈ ਤਾਂ ਆਏ ਗੇੜੇ ਆਉਂਦਾ ਇੱਥੇ। ਤੇ ਇਹ ਸੀ ਮਿੱਤਰੋ ਡੱਬਵਾਲੀ ਮੰਡੀ, ਇੰਨੇ ਕੁ ਜਾਨਵਰ ਆ, ਕੁਛ ਲੈ ਬਹੁਤ ਗਏ ਇੱਥੋਂ, ਨਹੀਂ ਤੁਹਾਨੂੰ ਹੋਰ ਦਿਖਾ ਆਂਦੇ। ਆਹ ਦੇਖੋ ਕੀ ਚੀਜ਼ ਹੈ ਯਾਰ ਹਨਾ ਇਹ। ਬੱਚਾ ਕੁਛ ਭਰਾ ਭਰਾ ਕਮੈਂਟ ਕਰਦਾ ਤੂੰ ਵਿਊ ਲੈਣ ਦਾ ਮਾਰਾ ਕਰਦਾ ਹੈ। ਵਿਊ ਨਹੀਂ ਬਾਈ ਯਾਰ, ਆਪਾਂ ਨੂੰ ਸ਼ੌਂਕ ਹੈ। ਚੱਲ ਤੁਸੀਂ ਭਰਾ ਹੋ ਸਾਡੇ ਹਨਾ, ਕਮੈਂਟ ਚੱਲ ਕਰਨਾ ਹੈ, ਕੋਈ ਗੱਲ ਨਹੀਂ। ਤੇ ਆਪਾਂ ਨੂੰ ਸ਼ੌਂਕ ਆ ਯਾਰ, ਹੋਰ ਕੋਈ ਚੱਕਰ ਨਹੀਂ ਆਪਾਂ ਨੂੰ ਯਾਰ। ਮੈਂ ਸ਼ੌਂਕ ਖਿੱਚ ਲਿਆਉਂਦਾ ਭਰਾਵੋ, ਗਾਰੇ 'ਚ ਆ ਗਿਆ ਦੇਖੋ ਅੱਜ। ਉਧਰ ਜਾਇਆ ਨਹੀਂ ਜਾਂਦਾ, ਉਧਰ ਪਾਣੀ ਵਾਲਾ ਖੜਾ। ਨਹੀਂ ਤੁਹਾਨੂੰ ਵੱਡੀਆਂ ਮੱਝਾਂ ਦੀ ਪਾਉਂਦੇ ਵੀਡੀਓ। ਦੇਖਦੇ ਆ, ਜੇ ਸੱਟ ਆ ਗਈ ਤਾਂ ਪਾ ਵੀ ਦੇਵਾਂਗੇ, ਨਹੀਂ ਫਿਰ ਅਗਲੀ ਮੰਡੀ ਤੇ ਪਾਵਾਂਗੇ। ਕੱਲ੍ਹ ਨੂੰ ਦਿਖਾਵਾਂ ਤੁਹਾਨੂੰ ਮੁਕਤਸਰ ਦਾ ਮੇਲਾ, ਬਾਬਾ ਸੁੱਖ ਰੱਖੇ।
ਇਹ ਸੀਗੀ ਮੰਡੀ ਮਿੱਤਰੋ ਡੱਬਵਾਲੀ। ਆ ਕੱਟੀਆਂ ਖੜੀਆਂ, ਆਹ ਤੁਹਾਨੂੰ ਸਾਰੀਆਂ ਦਿਖਾ ਦਿਆਂ, ਕਰ ਲਿਓ ਬਾਈਆਂ ਨਾਲ ਨੰਬਰ ਦੇ ਤੇ ਸੰਪਰਕ। ਉਹ ਕਹੋ ਹੁਣ ਲੈ ਕੇ ਆਇਆ, ਉਹਦਾ ਪੁੱਛ ਲੈਂਦੇ ਹਾਂ, ਉਹਦਾ ਰੇਟ ਪੁੱਛ ਲੈਂਦੇ ਹਾਂ। ਇੱਕ ਬਾਈ ਕੱਟੀ ਹੁਣ ਲੈ ਕੇ ਆਇਆ। ਹਾਂ, ਆਹ ਵੀ ਕੱਟੀ ਪੂਰੀ ਵਧੀਆ ਯਾਰ। ਲੈ ਕੇ ਆਇਆ ਕਿ ਵੇਚਣਾ ਹੈ? ਕਿੰਨੇ ਰੁਪਏ ਦੀ ਹੈ? 25,000 ਮੰਗਦਾ। ਦੇਣੀ ਕਿੰਨੇ ਦੀ ਹੈ? ਕਿੰਨੇ ਦੀ? ਓਏ ਮਾੜਾ ਨੇੜੇ ਤਾਂ ਲਾ ਦੇ ਕੰਮ। ਕੱਟੀ ਥੋੜੀ ਫਿੱਕੀ ਹੈ, ਉਹ ਕੱਟੀ ਠੀਕ ਹੈ ਫਿਰ। ਸ਼ਰੀਫ ਬਹੁਤ ਆ ਕੱਟੀ, ਸਿੰਗ ਸੁੰਗ ਕਰ ਲਓ ਚੈੱਕ। ਲਿੱਸੀ ਹੈ ਥੋੜੀ ਜਿਹੀ, ਸ਼ਾਹੂ ਸ਼ਰੀਫ ਹੈ। ਇਹ ਸੀ ਮਿੱਤਰੋ ਮੰਡੀ ਡੱਬਵਾਲੀ। ਉਹਦਾ ਚੱਕੜ ਵਾਲਾ ਭਰਾਵਾ, ਇਹਦਾ ਬੁਰਾ ਹਾਲ ਹੀ ਹੈ। ਤੇ ਤੁਹਾਨੂੰ ਦਿਖਾ ਦਿੰਦੇ ਅੱਗੇ ਜਾ ਕੇ। ਆਹ ਦੇਖੋ, ਆਹ ਦੇਖੋ ਕਿਵੇਂ ਸਲਿੱਪ ਕੱਢਦੇ ਆ ਗੱਡੀਆਂ। ਤੇ ਮਾਰ ਲਿਆ ਕਰੋ ਡੱਬਵਾਲੀ ਗੇੜਾ ਭਰਾਵੋ, ਇੱਥੇ ਮਾਲ ਚੰਗਾ ਮਿਲ ਜਾਂਦਾ। ਬਾਕੀ ਬਾਬਾ ਸੁੱਖ ਰੱਖੇ, ਮੁਕਤਸਰ ਸਾਹਿਬ ਮਿਲਾਂਗੇ ਤੁਹਾਨੂੰ ਮੇਲੇ ਤੇ। ਆਹ ਝੋਟੀਆਂ ਬਹੁਤ ਟੌਪ ਕੁਆਲਿਟੀ ਆ। ਆਹ ਗਾਰਾ ਦੇਖੋ, ਆਹ ਗੱਡੀਆਂ ਜਾਂਦੀਆਂ ਪੂਰਾ ਜੱਜ ਕੇ ਘਰ ਆਏ ਤਾਂ ਦੋ ਤਿੰਨ ਗੱਡੀਆਂ ਭਰ ਕੇ ਲੈ ਗਏ ਇਹ। ਆਹ ਆਹ ਕੱਟੀ ਬਾਹਲੀ ਸੋਹਣੀ ਆ ਯਾਰ। ਤੇ ਚੈਨਲ ਨੂੰ ਕਰ ਲਿਓ ਭਰਾ ਬਣ ਕੇ ਸਬਸਕ੍ਰਾਈਬ, Sandhu dairy farm sardulgarh। ਤੁਹਾਡੇ ਭਾਈਆਂ ਨਾਲ ਹੀ ਕੰਮ ਚੱਲੂਗਾ। ਵੀਰ ਬਣ ਕੇ ਇੰਨੀ ਕੁ ਰਿਕਵੈਸਟ ਹੀ ਆਪਣੀ। ਆ ਦੇਖ ਖੜੀ ਆ ਕਾਰ ਆਪਣੀ, ਲਿਬੜ ਗਈ ਵਿਚਾਰੀ ਸਾਰੀ। ਆ ਇੱਥੇ ਚੈੱਕ ਕਰ ਲਓ। ਆ ਝੋਟਾ ਬੈਠਾ, ਬਹੁਤ ਵਧੀਆ ਝੋਟਾ ਬਹਿ ਗਿਆ, ਨੱਥ ਨੁੱਥ ਮਾਰੀ ਪਈ ਆ। ਇਹ ਝੋਟੇ ਤਾਂ ਪਿੰਡਾਂ 'ਚ ਵੀ ਨਹੀਂ ਛੱਡਣ ਨੂੰ ਮਿਲਦੇ ਯਾਰ। ਆ ਦੇ ਊਂ ਲਿੱਸੀ ਹੈ, ਕੁੰਡੀ ਹੈ ਪੂਰੀ। ਆ ਦੇ ਕਿਵੇਂ ਫੋਟੋ ਖਿਚਾਉਂਦੀ ਹੈ। ਇਹ ਸੀ ਮਿੱਤਰੋ ਮੰਡੀ ਡੱਬਵਾਲੀ, ਕਰ ਲਓ ਚੈੱਕ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ ਜਿਹੜੇ ਆਪਣੀ ਵੀਡੀਓ ਦੇਖਦੇ ਆ, ਪਿਆਰ ਬਹੁਤ ਦਿੰਦੇ ਵੀਡੀਓ ਨੂੰ ਭਰਾਵਾ। ਜਿਵੇਂ ਆਪਣੇ ਸਬਸਕ੍ਰਾਈਬ 2000 ਹੈ, ਗੱਲ ਕਰ ਤੁਸੀਂ ਇੱਧਰੋਂ ਗਰਦ ਕੱਢ ਰੱਖੀ ਹੈ। ਬਹੁਤ ਭਰਾਵੋ ਨਜ਼ਾਰਾ ਜਿਹਾ ਆਉਂਦਾ ਜਦੋਂ ਉੱਠ ਕੇ ਦੇਖਦੇ ਆ ਵੀ ਸਬਸਕ੍ਰਾਈਬ ਵੀ ਵੱਧ ਗਏ ਤੇ ਵਿਊ ਵਾਲਿਆਂ ਦੇ ਚਿੱਬ ਹੀ ਨਿਕਲ ਗਏ। ਇਹ ਤੁਹਾਡੇ ਭਾਈਆਂ ਦਾ ਪਿਆਰ ਆ ਭਰਾ, ਭਾਈਆਂ ਦਾ। ਤੇ ਬਾਕੀ ਮਿਲਾਂਗੇ ਬਾਬਾ ਮੁਕਤਸਰ ਸਾਹਿਬ। ਆਹ ਦੇ ਗੱਡੀ ਖੁੱਭ ਗਈ ਯਾਰ, ਕੀ ਕਰਨਾ। ਆਹ ਦੇ ਇੰਨਾ ਚਿੱਕੜ ਆ ਯਾਰ ਇੱਥੇ,
ਹਾਂ, ਬੈਕ ਨੂੰ ਧੱਕਾ ਲਾਵਾਂਗੇ ਬੈਕ।
ਚਿੱਕੜ ਬਹੁਤ ਆ, ਦੇਖੋ ਗੱਡੀ ਨਿਕਲ ਨਹੀਂ ਰਹੀ,
ਕੱਟ ਕੇ ਜਾਣ ਦੇ। ਮੈਂ ਗਿਆ ਨਾ, ਵਾਧੂ ਪਈ ਆ।
ਮੀਂਹ ਪੂਰਾ ਪੈ ਗਿਆ।
ਚੱਲ।
ਤੇ ਆਹ ਦੇਖ ਨਹੀਂ ਜਾਂਦੀ ਗੱਡੀ, ਨਿਕਲਦੀ ਨਹੀਂ। ਤੇ ਆ ਜਾਓ, ਮਿਲਾਂਗੇ ਮਿੱਤਰੋ ਸ੍ਰੀ ਮੁਕਤਸਰ ਸਾਹਿਬ। ਉਹ ਦੇਖੋ ਪਿੱਠ ਪੜਾ ਆ ਮੱਝ ਕਿੱਡੀ ਆ ਯਾਰ, ਕੀ ਕਰੀਏ ਇਹਦਾ ਤਾਂ ਭੈਣ ਬਹੁਤ ਡਬਲ ਮੱਝ ਹੈ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦਾ।